ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਸਨੇਰ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਜੀਰਾ ਪੈਂਦੀ ਹੈ। ਜੀਰੇ ਦੇ ਬਿਲਕੁਲ ਨਾਲ ਦਾ ਇਹ ਪਿੰਡ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਮੈਂ ਪਹਿਲਾਂ ਵੀ ਵੀਡੀਓ ਬਾਈ ਕੋਲੋਂ ਕੁਝ ਬਣਾਈਆਂ ਕਿਉਂਕਿ ਇੱਥੇ ਇਹਦਾ ਫਾਰਮ ਦਾ ਕੰਮ ਹੈ। ਤੁਸੀਂ ਕੁਝ ਗਾਵਾਂ ਦੇਖੋਗੇ ਜਿਹੜੀਆਂ ਇੱਥੇ ਰੱਖੀਆਂ ਹੋਈਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਤਾਂ ਇਹ ਝੋਟੀ ਗੱਭਣ ਹੈ, ਆਸ ਹੈ ਵੀ ਬਹੁਤ ਸੋਹਣੀ ਤਿਆਰ ਹੋਊਗੀ, ਹਵਾਨਾ ਹੁਣ ਵੀ ਚੰਗਾ ਦਿਸਦਾ ਹੈ। ਇਹਦੇ ਨਾਲ ਇੱਕ ਨੀਲੀ ਰਾਵੀ ਨਸਲ ਦੀ ਮੱਝ ਤਿਆਰ ਦੁੱਧ ਵਾਲੀ, ਜਿੰਨਾ ਦੁੱਧ ਬਾਈ ਦੱਸੂਗਾ, ਭਾਵੇਂ 2 ਟਾਈਮ ਚੋਲੋ 3 ਟਾਈਮ ਚੋਲੋ, ਤੁਹਾਡਾ ਹੱਕ ਆ ਤਸੱਲੀ ਕਰਨਾ। ਟੇਢੇ ਕੱਟ ਦੀ ਇੱਕ ਸੋਹਣੀ ਢਾਂਚੇ ਦੀ ਇਹ ਮੱਝ ਤੁਹਾਨੂੰ ਦਿਖਾਊਂਗਾ। ਇਹਦੇ ਥੱਲੇ ਜਿੰਨਾ ਵੀ ਦੁੱਧ ਹਾਜ਼ਰ ਉਹ ਵੀਰ ਆਪਾਂ ਨੂੰ ਦੱਸ ਦੂਗਾ। ਇਹਦੋਂ ਬਿਨਾ ਇੱਕ ਜਰਸੀ ਕ੍ਰਾਸ ਗਾਂ ਦਿਖਾਉਣੀ ਹੈ। ਆਪ ਇਹ HF ਦੇ ਪੇਟੋਂ ਜੰਮੀ ਵੀ ਹੈ ਤੇ ਅੱਗੇ ਜਿਹੜੀ ਇਹਨੇ ਵੱਛੀ ਦਿੱਤੀ ਹੈ ਦੋਸਤੋ, ਇਹ ਪਿਓਰ ਜਰਸੀ ਸੀਮਨ ਦੀ ਹੈ। ਬਾਕੀ ਰੰਗ ਰੂਪ ਤੁਸੀਂ ਦੇਖ ਲਓਗੇ, ਬਿਲਕੁਲ ਤਾਜ਼ੀ ਸੂਈ ਵੀ ਗਾਂ ਤੇ ਇਹਦੇ ਨਾਲ ਵੱਛੀ ਹੈ। ਸੋ ਵੱਛੀ ਜਿਹੜੀ ਉਹ ਮਾਂ ਨਾਲੋਂ ਜ਼ਿਆਦਾ ਜਰਸੀ ਪੱਖ ਚ ਆ ਗਈ। ਕਲਰ ਲੱਗਦਾ ਵੀ ਬਰਾਊਨ ਜਾਂ ਕਾਫੀ ਕਲਰ ਰਹੂਗਾ, ਪਰ ਪਿਓਰ ਜਰਸੀ ਦਿਸੂਗੀ ਢਾਂਚੇ ਵਾਲੇ ਪੱਖ ਤੋਂ। ਇਹ ਇਹਦੀ ਮਾਂ ਹੈ। ਸੋ ਆਪਾਂ ਤਿੰਨ ਨਗ ਦਿਖਾਉਣ ਲੱਗੇ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਕਰ ਲਿਆ ਕਰੋ ਆਪਦੀ ਤਸੱਲੀ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹਿੰਦਾ। ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਤੇ ਬੱਧੀ ਇੱਕ ਝੋਟੀ ਤੋਂ, ਉਦੋਂ ਬਾਅਦ ਚ ਨੀਲੀ ਰਾਵੀ ਮੱਝ ਤੇ ਲਾਸਟ ਉੱਤੇ ਗਾਂ ਦਿਖਾਊਂਗਾ ਜਿਹੜੀ ਤਾਜੀ ਸੂਈ ਵੀ। ਗੁਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੁਰਪ੍ਰੀਤ ਬਾਈ, ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਊਗੀ?
ਤੀਜਾ ਸੂਆ ਵੀ।
ਤੀਜਾ ਸੂਆ।
ਹਾਂਜੀ।
ਦਿਨ ਕਿੰਨੇ ਲਊਗੀ ਸੂਣ ਚ?
ਦਿਨ ਵੀਰੇ ਇਹਦੇ 10 ਤਰੀਕ ਨੂੰ ਦਿਨ ਪੂਰੇ ਆ।
10 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ।
ਹਜੇ ਇਹ ਮੰਨੀਏ ਵੀ 3-4 ਦਿਨ ਤਾਂ ਦਿਨ ਪੂਰੇ ਹੋਣ ਚ ਪਏ
ਹੁਣ ਚ ਰਹਿੰਦੇ ਆ, ਕੋਈ ਉੱਤੇ ਵੀ ਲਿਜਾ ਸਕਦੀ ਆ ਕੁਛ ਜੀ।
ਠੀਕ ਹੈ। ਕੀ ਰੇਟ ਰੱਖਦੇ ਹੋ ਬਈ ਇਹਦਾ?
ਰੇਟ ਦਾ ਵੀਰੇ 1,30,000 ਰੁਪਈਆ ਲੈਣ ਦੇਣ ਵਾਲਾ ਵੈਸੇ ਇਹਦੇ ਕੋਲ ਮਾਨਤਾ।
1,30,000 ਠੀਕ ਹੈ। ਸੋ ਦੋਸਤੋ ਰੇਟ 1,30,000, ਸੂਆ ਇਹਦਾ ਤੀਜਾ ਹੈ। ਹਵਾਨਾ ਫਿਕਸ ਗਾਵਾਂ ਵਾਲਾ, ਹਜੇ ਦਿਨ ਲੈਂਦੀ ਹੈ ਬਈ। ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ, ਸਟਰਕਚਰ ਬਹੁਤ ਸੋਹਣਾ। ਦਿਨ ਤਿੰਨ ਪਏ ਆ, ਪਰ ਪਸ਼ੂ ਗਰਮੀ ਦੀ ਰੁੱਤ ਹੈ, ਵੱਧ ਘੱਟ ਵੀ ਲੈ ਸਕਦਾ ਹੁੰਦਾ। ਹਵਾਨਾ ਗਾਵਾਂ ਵਾਂਗੂ ਆ ਦੋਸਤੋ, ਤੁਸੀਂ ਦੇਖੋ ਪੂਰਾ ਚੌੜਾ ਹਵਾਨਾ ਪੱਟਾਂ ਦੇ ਸੰਨ ਦੇ ਵਿੱਚ ਜਿੰਨਾ ਵੀ ਹੈ। ਸਟਰਕਚਰ ਮੱਝ ਦਾ ਚੰਗਾ ਹੈ। ਸੋ ਹਵਾਨਾ ਤੁਸੀਂ ਹੁਣ ਕਲੀਅਰ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਵਾਪਸ ਘੁਮਾ ਲਿਓ ਬਾਈ। ਸਿੰਗ ਦੀ ਸ਼ੇਪ ਇਹਦੀ ਤੁਸੀਂ ਦੇਖ ਲਓ, ਅਗਾੜੀ ਅੱਗੇ ਨੂੰ ਵੀ ਹਵਾਨਾ ਚੰਗਾ ਬਾਈ। ਸਿੱਧੀ ਲੈ ਜਾਇਓ ਕਿਰਾਂ ਗਾਵਾਂ ਵੱਲ ਨੂੰ। ਉਹ ਹੁਣ ਤੁਸੀਂ ਹਵਾਨਾ ਦੇਖ ਲਓ। ਰੁੱਖ ਤੋਂ ਇਹ ਲੱਗਦਾ ਵੀ ਹੋ ਸਕਦਾ ਇਹ ਦੋਵਾਂ ਕੁ ਦਿਨਾਂ ਦੇ ਵਿੱਚ ਦੀ, 2-3 ਦਿਨਾਂ ਵਿੱਚ ਦੀ ਬੱਚੇ ਨੂੰ ਜਨਮ ਦੇ ਦੇ। ਢਾਂਚਾ ਬਹੁਤ ਸੋਹਣਾ ਮੱਝ ਦਾ।
ਸੁਭਾਅ ਦੀ ਵੀ ਦੱਸੋ ਸੀਲ ਸ਼ਰੀਫ ਜੀ ਲੱਗਦੀ ਹੈ, ਕਿਉਂਕਿ ਬਾਈ ਨੇ ਖੋਲ ਕੇ ਤੋਰਿਆ, ਕੋਈ ਡਰਨ ਵਾਲੀ ਗੱਲ ਨਹੀਂ ਇਹਦੇ ਤੋਂ, ਨਾ ਇਹ ਡਰਦੀ ਹੈ ਕਿਸੇ ਉੱਪਰੇ ਬੰਦੇ ਤੋਂ। ਤੁਸੀਂ ਇਹਦਾ ਹਵਾਨਾ ਦੇਖੋ, ਇਦਾਂ ਦਾ ਰੁੱਖ ਹੈ ਇਹਦੇ ਹਵਾਨੇ ਦਾ, ਸੋ ਪੂਰਾ ਭਰਿਆ ਹੋਇਆ ਹਵਾਨਾ। 1,30,000 ਇਹਦਾ ਰੇਟ ਬਾਈ ਨੇ ਕੀਤਾ। ਆਓ ਨੀਲੀ ਰਾਵੀ ਬਾਰੇ ਜਾਣਕਾਰੀ ਲੈਂਦੇ ਹਾਂ। ਗੁਰਪ੍ਰੀਤ ਬਾਈ, ਦੂਜੇ ਸੂਏ ਦੁੱਧ ਇਸ ਮੱਝ ਦਾ ਕੀ ਰਿਹਾ?
15 ਕਿਲੋ ਤੋਂ ਉੱਪਰ ਚੋਇਆ ਆਪਾਂ, 15 ਕਿਲੋ ਦੁੱਧ ਆਪਾਂ ਗਾਰੰਟੀ ਦਿੰਦੇ ਹਾਂ, 15 ਕਿਲੋ ਚੋਇਆ।
ਠੀਕ ਹੈ, ਫਿਰ ਇਹਦੀ ਮਾੜੀ ਪੂਛ ਵੀ ਫੜ ਲਈ ਬਾਈ, ਹਵਾਨਾ ਫੇਰ ਦਿਖਾ ਲਈਏ। ਦੋਸਤੋ, ਨੀਲੀ ਬਾਰੇ ਬਾਅਦ ਚ ਗੱਲ ਕਰਦੇ ਹਾਂ। ਇੱਕ ਵਾਰ ਇਹਦੀ ਬਸ ਆਈਂ ਰਹਿਣ ਦੀ ਬਾਈ, ਬਾਹਲਾ ਨਹੀਂ, ਕੋਈ ਗੱਲ ਨਹੀਂ। ਸੋ ਮੈਂ ਚਾਹੁੰਦਾ ਵੀ ਤੁਹਾਨੂੰ ਇਹਦਾ ਫਿਕਸ ਜਿਹਾ ਹਵਾਨਾ ਚੰਗੀ ਤਰ੍ਹਾਂ ਦਿਖਾ ਸਕਾਂ। ਹੁਣ ਦੇਖੋ ਹਵਾਨਾ ਦੋਸਤੋ ਮੱਝ ਦਾ, ਕਾਫੀ ਚੌੜਾ ਹਵਾਨਾ ਦਿਸਦਾ। ਬਈ ਛੱਡ ਦਿਓ ਪੂਛ, ਜਾਣ ਦਿਓ ਇੱਧਰ ਨੂੰ ਬਈ ਗੁਰਪ੍ਰੀਤ। ਸੋ ਹੁਣ ਮੱਝ ਤੁਸੀਂ ਫੇਰ ਦੇਖ ਸਕਦੇ ਹੋ, ਕਾਫੀ ਚੌੜਾ ਹਵਾਨਾ ਤੁਹਾਨੂੰ ਨਜ਼ਰ ਆਇਆ ਹੋਣਾ ਇਹਦਾ। ਸੋ ਇਹ ਤੋਂ ਬਿਨਾਂ ਨੀਲੀ ਰਾਵੀ ਮੱਝ ਆ ਬਾਈ ਕੋਲ। ਗੁਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਮੱਝ ਸੂਈ ਵੀ ਹੈ?
ਇਹ ਤੀਜਾ ਸੂਆ ਸੂਈ।
ਕਿੰਨਾ ਚਿਰ ਹੋ ਗਿਆ ਇਹਨੂੰ ਅੱਜ ਸੂਈ ਨੂੰ?
ਇਹਨੂੰ 26-27 ਦਿਨ ਹੋ ਗਏ ਸੂਈ।
ਅੱਜ ਦੁੱਧ ਇਹਦੇ ਥੱਲੇ ਕਿੰਨਾ ਹਾਜ਼ਰ ਹੈ?
16 ਕਿਲੋ ਦੁੱਧ ਵੀਰੇ ਕੰਡੇ ਵਾਲਾ ਇਹਦੇ ਥੱਲੇ ਹੈਗਾ।
16 ਕਿਲੋ ਹੈਗਾ। ਬੱਚਾ ਇਹਨੇ ਕੀ ਦਿੱਤਾ ਬਾਈ?
ਬੱਚਾ ਕੱਟਾ ਵੀਰੇ।
ਠੀਕ ਹੈ ਦੋਸਤੋ, ਬੱਚਾ ਕੱਟਾ ਦਿੱਤਾ ਹੈ, ਦੁੱਧ 16 ਕਿਲੋ ਬਾਈ ਕਹਿੰਦਾ ਵੀ ਇਸ ਟਾਈਮ ਚੋ ਕੇ ਲੈ ਰਹੇ ਜਿਹੜਾ ਭਰਾ ਖਰੀਦਣਾ ਚਾਹੁੰਦਾ। ਟੇਢੇ ਕੱਟ ਵਾਲੀ ਮੱਝ, ਮਾਰਕਿੰਗ ਪ੍ਰੋਪਰ ਹੈ, ਢਾਂਚਾ ਬਹੁਤ ਸੋਹਣਾ। ਤੋਰ ਦਈਏ ਬਾਈ ਇਹਨੂੰ ਵੀ। ਇਹਦਾ ਰੇਟ ਕੀ ਰਹਿਣਾ ਗੁਰਪ੍ਰੀਤ ਬਾਈ?
ਇਹਦਾ ਰੇਟ ਵੀਰੇ 1,45,000 ਰੁਪਏ।
1,45,000। ਇਹ ਬੱਚਾ ਇਹਦਾ?
ਹਾਂਜੀ।
ਸੋ ਦੋਸਤੋ, ਇਹ ਬੱਚਾ ਇਸ ਮੱਝ ਦਾ ਹੈ। ਠੀਕ ਹੈ ਬਾਈ, ਤੋਰ ਦਈਏ ਮੱਝ ਆਪਾਂ। 26-27 ਦਿਨ ਸੂਈ ਨੂੰ ਵੀਰ ਕਹਿੰਦਾ ਹੋ ਗਏ। ਹਵਾਨਾ ਤੁਸੀਂ ਦੇਖ ਲਓ, 16 ਕਿਲੋ ਦੁੱਧ ਕੰਡੇ ਤੋਲ ਕੇ ਦੋ ਟਾਈਮ ਚੋ ਲਿਓ, ਇੱਥੇ ਹਿੰਮਤ ਤੁਸੀਂ ਕਰੋਗੇ, ਚੋ ਕੇ ਦੇਖ ਸਕਦੇ ਹੋ।
ਇੱਧਰ ਹੋ ਜਾ।
ਦੋਸਤੋ, ਦੋ ਸੂਏ ਸਵਾਏ ਪਸ਼ੂ ਦਿਖਾਉਣੇ ਆ ਤਾਂ ਟਾਈਮ ਪਹਿਲਾਂ ਨੋਟ ਕਰ ਲਓ, 11:15, 7 ਤਰੀਕ ਨੂੰ ਇਹ ਵੀਡੀਓ ਜਿਹੜੀ ਬਣ ਰਹੀ ਹੈ।
ਖੜਾ, ਉਹਨੂੰ ਖੜਾ ਰਹਿਣ ਦੇ।
ਸੋ ਟਾਈਮ ਜਿਹੜਾ ਉਹ ਤੁਹਾਨੂੰ ਤਾਂ ਦਿਖਾਇਆ ਵੀ ਸੂਏ ਸਵਾਏ ਪਸ਼ੂ ਦੋ ਦਿਖਾਉਣੇ ਆ ਤਾਂ ਹਵਾਨੇ ਦੀ ਜੱਜਮੈਂਟ ਤੁਹਾਨੂੰ ਹੋ ਜੇ। ਢਾਂਚਾ ਮੱਝ ਦਾ ਬਹੁਤ ਸੋਹਣਾ, 1,45,000 ਰੇਟ ਹੈ। ਜਿਹਨੂੰ ਇਹ ਮੱਝ ਪਸੰਦ ਆਉਂਦੀ ਆ ਤਾਂ ਕੰਟੈਕਟ ਬਾਈ ਨਾਲ ਤੁਸੀਂ ਬਣਾ ਸਕਦੇ ਹੋ। ਸੋ ਸੂਈ ਸਵਾਈ ਨੀਲੀ ਰਾਵੀ ਨਸਲ ਦੀ ਇਹ ਮੱਝ ਵਿਕਰੀ ਵਾਸਤੇ ਮੌਜੂਦ ਹੈ, ਤਿਆਰ ਦੁੱਧ ਹੈ, ਤੁਸੀਂ ਚੋ ਕੇ ਲੈ ਲਿਓ। ਟੇਢਾ ਕੱਟ ਦੋਸਤੋ, ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ, ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਸੋ ਇਹਦਾ ਸਟਰਕਚਰ ਦੇਖ ਸਕਦੇ ਹੋ ਤੁਸੀਂ, ਕੱਟਾ ਇਹਦਾ ਦੋਸਤੋ ਤੁਸੀਂ ਪਹਿਲਾਂ ਦੇਖ ਚੁੱਕੇ ਹੋ।
ਬੰਦ ਇੱਥੇ।
ਸੋ ਹਵਾਨਾ ਫੇਰ ਇਹਦਾ ਦੇਖੋ, ਇਧਰਲੇ ਪਾਸੋਂ ਵੀ ਤੁਸੀਂ ਥਣ ਦਾ ਸਾਈਜ਼ ਹਵਾਨਾ ਦੇਖ ਸਕਦੇ ਹੋ। ਇਹ ਤੋਂ ਬਾਅਦ ਤੁਹਾਨੂੰ ਗਾਂ ਦਿਖਾਵਾਂਗੇ, ਇੱਕ ਵਾਰ ਤੁਸੀਂ ਇਸ ਮੱਝ ਨੂੰ ਦੇਖ ਲਓ ਚੰਗੀ ਤਰ੍ਹਾਂ। ਇਦਾਂ ਦਾ ਰੁੱਖ ਹਵਾਨੇ ਦਾ। 11:15 ਵਜੇ ਦੀ ਇਹ ਵੀਡੀਓ ਹੈ ਜਦੋਂ ਮੈਂ ਸ਼ੂਟ ਕਰ ਰਿਹਾ, ਬਾਕੀ ਤੁਸੀਂ ਚੋ ਕੇ ਦੇਖ ਲਓਗੇ, ਹਿੰਮਤ ਤੁਸੀਂ ਕਰਨੀ ਹੈ। ਬਾਈ ਜਿਹੜੀ ਇਹ ਗਾਂ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਸੂਪੀ ਇਹ?
ਇਹ ਵੀ ਤੀਜਾ ਸੂਆ ਹੀ ਸੂਈ ਆ ਵੀਰੇ।
ਤੀਜਾ ਸੂਆ ਸੂਈ ਹੈ।
ਹਾਂਜੀ।
ਬੱਚਾ ਵੱਛੀ ਦਿੱਤੀ ਹੈ, ਕਿਹੜੇ ਸੀਮਨ ਦੀ ਹੈ?
ਵੱਛੀ ਜੀ, ਵੱਛੀ 50-062 ਦੀ ਵੱਛੀ ਹੈ, ਡੈਨਮਾਰਕ ਦੀ।
ਇਹ 50-062 ਦੀ ਹੈ। ਠੀਕ ਹੈ। ਅੱਛਾ, ਗਾਂ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ 4 ਤਰੀਕ ਨੂੰ ਰਾਤ ਨੂੰ 1 ਵਜੇ ਸੂਈ ਹੈ ਵੀਰੇ।
4 ਦੀ ਰਾਤ ਨੂੰ 1 ਵਜੇ।
1 ਵਜੇ ਸੂਈ।
ਅੱਜ 7 ਤਰੀਕ ਹੈ, ਫਿਰ ਹਜੇ ਦਿਨ ਤਾਂ 2-2.5 ਕੁ ਦਿਨ ਹੀ ਬਣਦੇ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਹੋਊਗਾ ਹੁਣ?
ਬੋਲਾ ਵੀਰੇ 18 ਤੋਂ 20 ਕਿਲੋ ਦੇ ਵਿੱਚ ਹੋਊਗਾ।
ਕਿੰਨਾ ਕੁ ਦੁੱਧ ਪਾ ਦੂ ਸੇਵਾ ਨਾਲ?
ਸੇਵਾ ਨਾਲ ਵੀਰੇ ਆਪਾਂ ਦੂਜੇ ਸੂਏ ਤੇ 35 ਕਿਲੋ ਦੇ ਨੇੜੇ ਦੁੱਧ ਚੋਇਆ।
35 ਕਿਲੋ ਦੂਜੇ ਸੂਏ ਚ ਹੋਇਆ।
ਚੋਇਆ, ਹਾਂਜੀ।
ਇਹ HF ਗਾਂ ਦੇ ਪੇਟੋਂ ਜੰਮੀ ਆਪ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਰੇਟ ਵੀਰੇ 1.25 ਲੱਖ ਰੁਪਏ, 1,25,000।
1.25 ਲੱਖ। ਠੀਕ ਹੈ। ਵੱਛੀ ਜੇ ਕੋਈ ਭਰਾ ਨਾ ਲਿਜਾਣੀ ਚਾਹੁੰਦਾ ਹੋਵੇ?
ਫਿਰ 10,000 ਰੁਪਈਆ ਘੱਟ ਕਰ ਦਿਆਂਗੇ ਵੀਰੇ, ਜੇ ਕੋਈ ਵੱਛੀ ਨਾਲ ਜਾਣਾ।
ਠੀਕ ਹੈ, ਤੋਰ ਦਈਏ। ਦੋਸਤੋ ਇਹ ਵੈਸੇ ਹੀ ਕਹਿਤੀ ਗੱਲ, ਵੈਸੇ ਵੱਛੀ ਛੱਡਣੀ ਨਹੀਂ ਚਾਹੀਦੀ ਜਿਹੜਾ ਭਰਾ ਖਰੀਦਦਾ। 50-062 ਦੀ ਵੱਛੀ ਹੈ। ਬਾਈ ਤਾਂ ਚਾਹੁੰਦਾ ਵੱਛੀ ਮੇਰੇ ਕੋਲ ਰਹਿ ਜੇ।
ਨਹੀਂ, ਵੱਛੀ ਰੱਖ ਲਾਂਗੇ ਭਰਾ ਆਪਾਂ।
ਨਹੀਂ ਤੂੰ ਤਾਂ ਰੱਖ ਲੇਗਾ ਬਾਈ, ਤੋਰੀ ਨੂੰ।
ਹਾਂ, ਰੱਖ ਲਾਂਗੇ ਉਦੋਂ।
ਸੋ ਦੋਸਤੋ ਇਹ ਗਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। 1.25 ਲੱਖ ਡਿਮਾਂਡ ਹੈ, 18 ਤੋਂ 20 ਕਿਲੋ ਦੁੱਧ ਤੋਂ ਸ਼ੁਰੂਆਤ ਇਹਨੇ ਕੀਤੀ ਹੈ। ਦੁੱਧ ਬੜਾ ਚੰਗਾ ਦੂਜੇ ਸੂਏ 'ਚ ਬਾਈ ਕਹਿੰਦਾ ਚੋਇਆ, ਤੀਜਾ ਸੂਆ ਇਹ ਗਾਂ ਸੂਈ ਵੀ ਹੈ। ਮੈਂ ਸੁਬਾਹ ਹੀ ਵੀਡੀਓ ਬਣਾ ਰਿਹਾ, ਤੁਹਾਨੂੰ ਹਵਾਨਾ ਵੀ ਦੱਸੂਗਾ। ਜੇ ਸ਼ਾਮ ਤੱਕ ਇਹ ਗਾਂ ਹਵਾਨਾ ਭਰੂਗੀ ਕਿੰਨਾ ਕੁ ਭਰ ਲਊ ਤੁਸੀਂ ਅੰਦਾਜ਼ਾ ਲਾਇਓ। ਬਾਕੀ ਅਜੇ ਤਾਜ਼ੀ ਸੂਈ ਆ, ਹੋ ਸਕਦਾ ਪੂਰਾ ਹਵਾਨਾ। ਬਾਈ ਇਹਦਾ ਪੂਰਾ ਹਵਾਨਾ ਖਾਲੀ ਕਰਤਾ ਜਾਂ ਨਹੀਂ ਹਜੇ ਕਰਨ ਲੱਗੇ?
ਨਹੀਂ, ਅਜੇ ਪੂਰਾ ਨਹੀਂ ਕੀਤਾ ਵੀਰੇ, ਛੱਡਦੇ ਆ ਥੋੜਾ ਬਹੁਤਾ।
ਸੋ ਪੂਰਾ ਹਵਾਨਾ ਨਹੀਂ ਦੋਸਤੋ ਬਾਈ ਹਜੇ ਖਾਲੀ ਕਰਦਾ, ਥੋੜਾ ਬਹੁਤ ਦੁੱਧ ਛੱਡਿਆ ਪਿਆ ਹੁੰਦਾ, ਤਾਂ ਹੀ ਹਵਾਨਾ ਬਹੁਤ ਸੋਹਣਾ ਇਸ ਟਾਈਮ ਭਰੀ ਖੜੀ ਹੈ। 1.25 ਲੱਖ ਰੁਪਏ ਚ ਨਾਲ ਵੱਛੀ ਵੀ ਆਉਣੀ ਹੈ। ਵੱਛੀ
9 ਕਿਲੋ ਬੋਲਾ ਚੋਇਆ ਜੀ ਤੜਕੇ ਅੱਜ ਦੇ ਥੱਲੇ।
9 ਕਿਲੋ।
ਹਾਂਜੀ।
ਠੀਕ ਹੈ, ਫਿਰ ਵੀ ਦੁੱਧ ਵਿੱਚ ਕੁਛ ਛੱਡਿਆ ਦੱਸੋ 9 ਕਿਲੋ ਚੋਣ ਤੋਂ ਬਾਅਦ 50-062 ਦੀ ਇਹਦੇ ਨਾਲ ਵੱਛੀ ਹੈ। ਥਣ ਇਹਦੇ ਤੁਸੀਂ ਆ ਕੇ ਪਸਮਾ ਦੇ ਵਿੱਚ ਪਾਸ ਕਰ ਲਿਓ ਵੀ ਇਹਦਾ ਸਾਈਜ਼ ਥਣਾਂ ਦਾ ਤੁਹਾਨੂੰ ਕਿੱਦਾਂ ਲੱਗਦਾ, ਕਿਉਂਕਿ ਇਸ ਭਰਾ ਕੋਲ ਤਾਂ ਮਿਲਕਿੰਗ ਮਸ਼ੀਨ ਹੈ, ਚੁਆਈ ਮਸ਼ੀਨ ਤੇ ਉੱਤੇ ਕਰਦਾ। ਹਵਾਨਾ ਅੱਗੋਂ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ। ਲਿਆਓ ਬਈ ਵਾਪਸ। ਇਹ ਰੋਕੇ ਦੇ ਹਵਾਨੇ ਦਾ ਰਹਿਣਾ। ਇਹਦੇ ਨਾਲ ਫੀਮੇਲ ਕਾਫ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। 50-062 ਡੈਨਮਾਰਕ ਬੁੱਲ ਦੀ। ਇਹ ਆਪ HF ਦੇ ਪੇਟੋਂ ਜੰਮੀ ਹੈ ਤੇ ਅੱਗੇ ਕਿਉਂਕਿ ਦੂਜੀ ਪੀੜ੍ਹੀ ਹੋ ਗਈ ਹੈ ਜਰਸੀ ਵਾਲੀ, ਵੱਛੀ ਹੋਰ ਪਿਓਰਟੀ ਚ ਆ ਗਈ ਹੈ, ਪੂਰੀ ਪਿਓਰਟੀ ਚ ਹੀ ਲੱਗਦੀ ਹੈ ਵੱਛੀ। ਕਲਰ ਜਿਹੜਾ ਥੋੜਾ ਜਿਹਾ ਹਜੇ ਬਲੈਕ ਆ, ਨਾਲ ਕਾਫੀ ਕਲਰ ਚ ਰਹੂਗੀ। ਤੇ ਇਹਦੀ ਅੱਗੇ ਵੱਛੀ ਜਦੋਂ ਵੱਛੀ ਤੋਂ ਅੱਗੇ ਵੱਛੀ ਪੈਦਾ ਹੋਊਗੀ, ਉਹ ਪੂਰੀ ਜਰਸੀ ਵਾਲੇ ਰੰਗ ਦੇ ਵਿੱਚ, ਲਾਲ ਜਾਂ ਬਰਾਊਨ ਕਲਰ ਦੇ ਵਿੱਚ ਪੈਦਾ ਹੋਊਗੀ। ਗਾਂ ਦੇ ਥਣ ਇੱਕ ਵਾਰ ਤੁਸੀਂ ਵੀਡੀਓ 'ਚੋਂ ਦੇਖ ਲਓ। ਸੋ ਇਹ ਦੱਸੋ ਗਾਂ, ਇਹਦੇ ਨਾਲ ਦੋ ਮੱਝਾਂ, ਨਗ ਤਿੰਨ ਹੈ, ਤੁਸੀਂ ਆ ਕੇ ਦੇਖਿਓ ਜੀ। ਧੰਨਵਾਦ।